ਸਭ ਜਾਣਦੇ ਹੋ ਕਿ ਮੈਨੂੰ ਅਜ ਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ ਦੇ ਹੁਕਮ ਹੋਏ ਸਨ ਜਿਸ ਦਿਨ ਹੀ ਮੈਨੂੰ ਇਸ ਖਬਰ ਬਾਰੇ ਇਸ ਫਰਮਾਨ ਬਾਰੇ ਪਤਾ ਲੱਗਿਆ ਸੀ ਉਸੇ ਦਿਨ ਮੈਂ ਇਹ ਆਖ ਦਿੱਤਾ ਸੀ ਮੈਂ ਇੱਕ ਨਿਮਾਣਾ ਸੇਖਾਂ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੇ ਅੱਜ ਅਕਾਲ ਤਖਤ ਸਾਹਿਬ ਦੇ ਪੰਜ ਸੇਖ ਸੇਵਾਨਾਂ ਸਾਹਮਣੇ ਜਥੇਦਾਰ ਸਾਹਮਣੇ ਜੱਥੇਦਾਰ ਸਾਹਮਣੇ ਪੇਸ਼ ਹੋ ਕੇ ਜਿਹੜਾ ਮੈਂ ਆਪਣੀ ਜਿਹੜੀ ਭੁੱਲ ਉਹਦੀ ਖਿਮਾ ਯਾਚਨਾ ਮੰਗੀ ਹੈ ਤੇ ਜੋ ਫਰਮਾਨ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਹਰਜੋਤ ਸਿੰਘ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਇਨ ਬਿਨ ਉਸ ਫਰਮਾਨ ਦੇ ਉੱਤੇ ਜਿਹੜਾ ਹੈ ਜੋ ਸੇਵਾ ਲੱਗੀ ਹੈ ਜੋ ਧਾਰਮਿਕ ਸੇਵਾ ਲੱਗੀ ਹੈ ਉਹ ਮੈਂ ਇਨ ਬਿਨ ਨਿਭਾਉਂਗਾ ਮੈਂ ਜੋ ਕੁਝ ਵੀ ਹਾਂ ਜੀ ਮੈਂ ਬੜੇ ਸਾਧਾਰਨ ਪਰਿਵਾਰ ਤੋਂ ਆਂਦਾ ਮੈਨੂੰ ਯਾਦ ਹੈ ਮੈਂ ਬਚਪਨ ਦੇ ਵਿੱਚ ਜਦੋਂ ਦਰبار صاحب ਆਂਦਾ ਸੀ ਤਾਂ ਮੈਂ ਅਕਾਲ ਤਖਤ ਸਾਹਿਬ ਜਰੂਰ ਆਤਮਸਤਖ ਹੁੰਦਾ ਸੀ ਤਾਂ ਮੈਂ ਆਪਣੇ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਸੀ ਤੇ ਮੈਂ ਜੋ ਕੁਝ ਵੀ ਹਾਂ ਇਸ ਦਰ ਤੋਂ ਬਣਿਆ ਹਾਂ انہੀ ਕੇ ਕਿਰਪਾ ਸੇ ਸਜੇ ਹਮ ਹੈ ਨਹੀਂ ਮੋਸੇ ਗਰੀਬ ਕਰੋੜ ਪਰੇ ਮੇਰੇ ਅਰਗੇ ਕਰੋੜਾਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਹਸਤੀ ਨਹੀਂ ਰਾਜਨੀਤੀ ਦੇ ਵਿੱਚ ਜੋ ਮਾਨ ਸਨਮਾਨ ਤੇ ਮੈਂ ਸਮਝਦਾ ਜੇ ਅਗਰ ਕੋਈ ਸਭ ਤੋਂ ਵੱਡਾ ਮਾਨ ਮੈਨੂੰ ਗੁਰੂ ਸਾਹਿਬ ਨੇ ਬਖਸ਼ਿਆ ਹੈ ਉਹ ਸ਼੍ਰੀ ਆਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨਾ ਹੈ ਉਹ ਸ਼ਹਿਰ ਜਿਸ ਨੂੰ ਨੌਵੇਂ ਪਾਤਸ਼ਾਹ ਨੇ ਖੁਦ ਬਸਾਇਆ ਉਹ ਸ਼ਹਿਰ ਜਿੱਥੇ ਦਸਮ ਪਾਤਸ਼ਾਹ ਨੇ ਖਾਲਸਾ ਦੀ ਖਾਲਸਾ ਪੰਥ ਦੀ ਸਿਰਜਣਾ ਕੀਤੀ ਮੈਂ ਸਭ ਕੁਝ ਮੇਰੀ ਕੋਈ ਹਸਤੀ ਨਹੀਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਸਮਝ ਨਹੀਂ ਮੇਰੇ ਕੋਲ ਕੋਈ ਐਦਾਂ ਦੀ ਚੀਜ਼ ਨਹੀਂ ਜਿਹਦੇ ਤੇ ਮੈਂ ਮਾਣ ਕਰ ਸਕਦਾ ਮੈਂ ਮਾਣ ਸਿਰਫ ਆਪਣੇ ਗੁਰੂ ਤੇ ਕਰਦਾ ਆਪਣੇ ਛੇਵੇਂ ਪਾਤਸ਼ਾਹ ਤੇ ਕਰਦਾ ਤੇ ਗੁਰੂ ਸਾਹਿਬ ਬਖਸ਼ਣਹਾਰ ਹੈ ਗੁਰੂ ਸਾਹਿਬ ਦਾ ਤਖਤ ਬਖਸ਼ਣਹਾਰ ਹੈ ਗੁਰੂ ਸਾਹਿਬ ਦੀ ਸੰਗਤ ਬਖਸ਼ਣਹਾਰ ਹੈ ਮੈਂ ਕਿਉਂਕਿ ਇਹ ਕਾਲ ਤੱਕ ਸਾਹਬ ਦੇ ਉੱਤੇ ਕੋਈ ਦਲੀਲ ਨਹੀਂ ਕੋਈ ਸਪਸ਼ਟੀਕਰਨ ਨਹੀਂ ਮੇਰਾ ਸੀ ਸਰਪਨ ਹੈ ਮੈਂ ਪਹਿਲਾਂ ਹੀ ਕਿਹਾ ਸੀ ਕੋਈ ਦਲੀਲ ਅੱਜ ਵੀ ਪਰ ਪੁੱਛਿਆ ਮੈਂ ਕੋਈ ਦਲੀਲ ਨਹੀਂ ਕੋਈ ਕੁਸ਼ ਨਹੀਂ ਬਤੌਰ ਮੰਤਰੀ ਮੇਰੀ ਜ਼ਿੰਮੇਵਾਰੀ ਹੈ ਜੋ ਮੈਂ ਆਪਣੀ ਉਹਦੀ ਖਿਮਾ ਮੰਗਦਾ ਤੇ ਜੋ ਫਰਮਾਨ ਹੋਇਆ ਉਹ ਜਿਹੜਾ ਮੈਂ ਇਨਬਿਨ ਨਿਭਾਉਂਗਾ ਜਿਵੇਂ ਗੁਰੂ ਸਾਹਿਬ ਬੰਦੇ ਆ ਮੈਂ ਸਭ ਦੋ ਹੋਰ ਨਾਮੇ ਹੋਏ ਨੇ ਇੱਕ ਤੁਹਾਡੇ ਨਾਲ ਸੰਬੰਧ ਸੀ ਇੱਕ ਸਰਕਾਰ ਦੇ ਨਾਲ ਸੰਬੰਧ ਦੇਖੋ ਜੀ ਮੈਂ ਇੱਥੇ ਨਿਵਾਣੇ ਸਿੱਖਣਾ ਮੈਂ ਮੈਂ ਬਿਲਕੁਲ ਜੋ ਮੈਨੂੰ ਫਰਮਾਨ ਹੋਇਆ ਮੈਂ ਹਣੀ ਤੋਂ ਸੇਵਾ ਮੈਂ ਤਾਂ ਇੱਥੇ ਆਉਣ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਗੁਰੂ ਕੇ ਮਹਿਲ ਦਰਸ਼ਨ ਕਰਕੇ ਆਇਆ ਤੇ ਪੈਦਲੀ ਪਰ ਮੈਂ ਫਿਰ ਜੋ ਵੀ ਹੋਇਆ ਉਹਨੂੰ ਕਰਾਂ ਬਹੁਤ ਮੈਂ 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 ਇੱਕ ਹੋਰ ਮੈਂ ਇੱਕ ਹੋਰ ਮੇਰੀ ਖੋਰ ਇੱਕ ਹੋਰ ਮੇਰੀ ਬੇਨਤੀ ਹੈ ਜੀ ਕਿਉਂਕਿ ਇਹ ਅਕਾਲ ਤੱਕ ਸਭ ਤੋਂ ਉੱਤੇ ਕੁਝ ਨਹੀਂ ਤਾਂ ਕੋਈ ਵੀ ਸਵਾਲ ਜਵਾਬ ਕੋਈ ਵੀ ਮੇਰੀ ਬੇਨਤੀ ਹੈ ਇਹ ਮੇਰੀ ਨਿੱਜੀ ਆਸਥਾ ਵੀ ਹੈ ਆਪ ਜੀ ਨੂੰ ਵੀ ਬੇਨਤੀ ਹੈ ਮੇਰੀ ਨਿੱਜੀ ਅਸਥਾ ਹੈ ਕੋਈ ਵੀ ਮੈਂ ਮੈਂ ਤੁਹਾਨੂੰ ਇੱਕੋ ਸਟੇਟਮੈਂਟ ਕਿ ਮੈਨੂੰ ਜੋ ਫਰਮਾਨ ਹੋਇਆ ਇਨ ਬਨ ਮੇਰੇ ਲਈ ਇਹ ਰੱਬੀ ਹੁਕਮ ਹੈ ਰੱਬੀ ਫਰਮਾਨ ਹੈ ਛੇਵੇਂ ਪਾਤਸ਼ਾਹ ਦਾ ਫਰਮਾਨ ਹੈ ਤੇ ਇਸ ਦਰ ਦੇ ਹਾਂ ਜਿੱਥੇ ਜੋ ਫਰਮਾਨ ਹੋਇਆ ਜਿੱਥੇ ਜਿੱਥੇ ਜੋ ਫਰਮਾਨ ਹੈ ਪੂਰੇ ਕਰਾਂਗੇ ਤੇ ਹਾਂਜੀ ਹੁਣ ਹੀ ਗੁਰੂ ਕੇ ਮਹਿਲ ਤਾਂ ਹੁਣ ਹੀ ਜਾਵਾਂਗੇ ਜਿੱਥੇ ਜਿੱਥੇ ਹੋਊਗਾ ਆਪ ਜੀ ਨੂੰ ਦੱਸਦੇ ਰਾਵਾਂਗੇ ਸੂਰਾ ਕਰਾਂਗੇ ਤੇ ਇੱਥੇ ਆ ਕੇ ਅਕਾਲ ਤੱਕ ਤੇ ਵੀ ਦੱਸਾਂਗੇ ਮੇਰੇ ਲਈ ਮੇਰੀ ਵੇਰ ਬਾਰ-ਬਾਰ ਬੇਨਤੀ ਹੈ ਕਿ ਕੋਈ ਸਵਾਲ ਜਵਾਬ ਪਾਵਾਂਗੇ ਤਾਂ ਮੈਂ ਕੋਈ ਨਹੀਂ ਮੇਰੇ ਲਈ ਅਕਾਲ ਤੱਕ ਸ ਉਕਮੇ ਮੇਰੇ 6ਵੇਂ ਪਾਛੇ ਦਾ ਹੁਕਮ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜਾਬ ਕੈਬਨਿਟ ਦੇ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਤਨਖਾਹੀਆਕਰਾਰ ਦਿੱਤਾ ਗਿਆ ਹੈ। ਉਹਨਾਂ ਨੂੰ ਸ਼੍ਰੀ ਨਗਰ ਵਿਖੇ ਸਹੀਦੀ ਸਮਾਗਮ ਦੌਰਾਨ ਮਰਿਆਦਾ ਦੀ ਉਲੰਘਣਾ ਦੇ ਮਾਮਲੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੱਲਬ ਕੀਤਾ ਗਿਆ ਸੀ। ਇਸ ਮੌਕੇ ਹਰਜੋਤ ਸਿੰਘ ਬੈਂਸ ਤੋਂ ਸਪਸ਼ਟੀਕਰਨ ਲੈਣ ਤੋਂ ਬਾਅਦ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਸਾਹਮਣੇ ਆਏ ਤੱਥਾਂ ਤੋਂ ਸਪਸ਼ਟ ਹੋਇਆ ਕਿ ਉਕਤ ਸਮਾਗਮ ਦੌਰਾਨ ਸਿੱਖ ਮਰਿਆਦਾ ਦੀ ਉਲੰਘਣਾ ਹੋਈ ਆ ਅ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਗਲਤੀ ਮੰਨ ਲਈ ਹੈ ਇਸ ਦੌਰਾਨ ਹਰਜੋਤ ਸਿੰਘ ਬੈਂਸ ਨੂੰ ਧਾਰਮਿਕ ਸਜ਼ਾ ਵੀ ਲਗਾਈ ਗਈ ਕਿ ਉਹ ਅੱਜ ਹੀ ਨੌਵੇਂ ਪਾਤਸ਼ਾਹ ਦੇ ਜਨਮ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਤੁਰਕੇ ਜਾਣਗੇ ਇਸ ਸਥਾਨ ਨੂੰ ਜਾਂਦੇ ਰਸਤੇ ਦੇ ਗਲੀਆਂ ਨੂੰ ਆਉਣ ਵਾਲੇ ਸਮੇਂ ਵਿੱਚ ਠੀਕ ਕਰਵਾਉਣਗੇ ਇਸ ਤੋਂ ਬਾਅਦ ਗੁਰਦੁਆਰਾ ਕੋਠਾ ਸਾਹਿਬ ਵਿਖੇ 100 ਮੀਟਰ ਤੁਰ ਕੇ ਜਾਣਗੇ ਇਸ ਗੁਰੂ ਘਰ ਨੂੰ ਜਾਣ ਵਾਲੇ ਰਸਤੇ ਦੀ ਹਾਲਤ ਨੂੰ ਸੁਧਾਰਨ ਲਈ ਕਾਰਜ ਕਰਨਗੇ ਇਸ ਉਪਰੰਤ ਉਹ ਗੁਰਦੁਆਰਾ ਸੀਸਗੰਸਾਹਿਬ ਦਿੱਲੀ ਜਾਣਗੇ ਉਪਰੰਤ ਉਹ ਗੁਰਦੁਆਰਾ ਸ਼੍ਰੀ ਆਨੰਦਪੁਰ ਸਾਹਿਬ ਵਿਖੇ 2 ਦਿਨ ਜੋੜਾ ਕਰ ਸੇਵਾ ਕਰਨ ਉਪਰੰਤ 1100 ਰੁਪਏ ਦੀ ਕੜਾ ਪ੍ਰਸਾਦ ਦੇ ਦੇ ਕਰਵਾ ਕੇ ਅਰਦਾਸ ਕਰਵਾਉਣਗੇ ਹਰਜੋਤ ਸਿੰਘ ਬੈਂਸ ਨੇ ਸੀਸ ਨਿਵਾ ਕੇ ਇਹ ਸਜ਼ਾ ਕਬੂਲ ਕਰ ਲਈ ਆ ਇਸ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ 24 ਜੁਲਾਈ ਨੂੰ ਪੰਜਾਬ ਸਰਕਾਰ ਦੇ ਭਾਸ਼ਾ ਵਿਭਾਗ ਵੱਲੋਂ ਸ਼੍ਰੀ ਨਗਰ ਵਿਖੇ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਸੰਬੰਧੀ ਇੱਕ ਪ੍ਰੋਗਰਾਮ ਕਰਵਾਇਆ ਗਿਆ ਇਸ ਵਿੱਚ ਨਾਚ ਗਾਣੇ ਤੇ ਮਨੋਰੰਜਨ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ ਸੀ ਇਸ ਸੰਬੰਧੀ ਦੇਸ਼ ਵਿਦੇਸ਼ ਤੋਂ ਸਿੱਖ ਸੰਗਤ ਨੇ ਸੰਬੰਧੀ ਪੰਜਾਬ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਤੇ ਪੰਜਾਬੀ ਗਾਇਕ ਬੀ ਸਿੰਘ ਵਿਰੁੱਧ ਲਿਖਤੀ ਸ਼ਿਕਾਇਤਾਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਭੇਜੀਆਂ ਇਹਨਾਂ ਤੇ ਵਿਚਾਰ ਕਰਦਿਆਂ ਪੰਜ ਸਿੰਘ ਸਹਿਬਾਨਾ ਵੱਲੋਂ ਇਹ ਫੈਸਲਾ ਕੀਤਾ ਗਿਆ ਕੀ ਸਰਕਾਰਾਂ ਨੂੰ ਗੁਰੂ ਸਾਹਿਬ ਦੇ ਜੀਵਨ ਤੇ ਸਿੱਖਿਆ ਉੱਤੇ ਸੈਮੀਨਾਰ ਗੋਸ਼ਟੀਆਂ ਤੇ ਲੈਕਚਰ ਕਰਵਾਉਣੇ ਚਾਹੀਦੇ ਨੇ ਪਰ ਉਹਨਾਂ ਦੇ ਵਿੱਚ ਸਿੱਖ ਧਾਰਮਿਕ ਮਰਿਆਦਾ ਦਾ ਪੂਰਨ ਧਿਆਨ ਰੱਖਿਆ ਜਾਵੇ ਇਹਨਾਂ ਸਮਾਗਮਾਂ ਨੂੰ ਕਰਵਾਉਣ ਲਈ ਐਜੀਪੀਸੀ ਦੀ ਧਰਮ ਪ੍ਰਚਾਰ ਕਮੇਟੀ ਦਾ ਸਹਿਯੋਗ ਲਿਆ ਜਾਵੇ ਧਾਰਮਿਕ ਤੇ ਗੁਰਮਤ ਸਮਾਗਮ ਕਰਨੇ ਤੇ ਨਦਰ ਕੀਰਤਨ ਸਜਾਉਣੇ ਖਾਸਾ ਪੰਥ ਦੀਆਂ ਸਿੱਖ ਸੰਸਥਾਵਾਂ ਦੇ ਕਾਰਜ ਨੇ ਤੇ ਪੰਥ ਇਹਨਾਂ ਨੂੰ ਪੂਰਨ ਕਰਨ ਲਈ ਪੂਰਨ ਸਮਰਥਾ ਇਸ ਲਈ ਸਰਕਾਰ ਐ ਜੀ ਪੀ ਸੀ ਤੇ ਹੋਰ ਸਿੱਖ ਸੰਸਥਾਵਾਂ ਵੱਲੋਂ ਸ਼੍ਰੀ ਆਨੰਦਪੁਰ ਸਾਹਿਬ ਤੇ ਹੋਰ ਇਤਿਹਾਸਿਕ ਸਥਾਨਾਂ ਉੱਤੇ ਕਰਵਾਏ ਜਾ ਰਹੇ ਸਮਾਗਮਾਂ ਵਿੱਚ ਸਹਿਯੋਗ ਕਰੇ ਜਿਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 350 ਸਾਲਾ ਪ੍ਰਕਾਸ਼ ਪੂਰਵ ਮੌਕੇ ਵਿਹਾ ਸਰਕਾਰ ਨੇ ਸਹਿਯੋਗ ਕੀਤਾ ਸੀ ਸਿੱਖ ਸੰਸਥਾਵਾਂ ਵੀ ਸਰਕਾਰ ਤੇ ਸਰਕਾਰ ਦੇ ਨੁਮਾਇੰਦਿਆਂ ਦਾ ਇਹਨਾਂ ਸਮਾਗਮਾਂ ਵਿੱਚ ਬੰਦਾਸ ਅਧਿਕਾਰ ਕਰੇ ਕਿਉਂਕਿ ਉਹਨਾਂ ਸਤਾਬ ਦੀ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰਨ ਲਈ ਦੇਸ਼ ਵਿਦੇਸ਼ ਤੋਂ ਸੰਤਾਨ ਸ਼੍ਰੀ ਆਨੰਦਪੁਰ ਸਾਹਿਬ ਤੇ ਨੌਵੇਂ ਪਾਤਸ਼ਾਹ ਨਾਲ ਸੰਬੰਧਿਤ ਹੋਰ ਗੁਰਦ ਧਾਮਾਂ ਉੱਤੇ ਨਤਮਸਤਕ ਹੋਣ ਲਈ ਵੱਡੇ ਗਿਣਤੀ ਵਿੱਚ ਪਹੁੰਚਣ ਗਈਆਂ ਇਸ ਲਈ ਪੰਜਾਬ ਸਰਕਾਰ ਇਹਨਾਂ ਥਾਵਾਂ ਨੂੰ ਆਉਂਦੇ ਰਸਤੇ ਤੇ ਸੜਕਾਂ ਠੀਕ ਕਰੇ ਲੋੜਿੰਦੇ ਵਿਕਾਸ ਕਾਰਜ ਕਰੇ ਤੇ ਸੰਗਤ ਦੀ ਸਹੂਲਤਵਾਰੇ ਹੋਰ ਪ੍ਰਬੰਧ ਯਕੀਨੀ ਬਣਾਈ ਜਾਵੇ